ਜਿਵੇਂ ਕਿ ਇਸ ਹਫਤੇ ਦੇ ਅੰਤ ਦੇ ਵਿੱਚ ਗਰਮੀਆਂ ਦੀ ਯਾਤਰਾ ਦਾ ਸਿਖਰਲਾ ਸੀਜ਼ਨ ਸ਼ੁਰੂ ਹੋ ਰਿਹਾ ਹੈ, ਤਾਂ ਵੈਨਕੂਵਰ ਹਵਾਈ ਅੱਡਾ ਯਾਨੀ YVR 15 ਜੂਨ ਤੋਂ ਹੀ ਜਿਹੜਾ ਹੈ ਉਹ ਤਿਆਰੀ ਦੇ ਵਿੱਚ ਲੱਗਿਆ ਹੋਇਆ ਹੈ, ਯਾਨੀ 15 ਜੂਨ ਤੋਂ ਲੇਬਰ ਡੇ ਤੱਕ ਅੰਦਾਜ਼ਨ 6.7 ਮਿਲੀਅਨ ਯਾਤਰੀਆਂ ਦੇ ਲਈ ਤਿਆਰੀ ਕਰ ਰਿਹਾ ਹੈ ਇਹ ਹਵਾਈ ਅੱਡਾ। YVR ਦੇ ਬੁਲਾਰੇ ਐਲਿਸਾ ਸਮਿਥ ਜਿਹੜੇ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਸਾਡੇ ਰਿਕਾਰਡ ਦੇ ਉੱਤੇ ਸਭ ਤੋਂ ਵੱਧ ਰੁਝੇਵੇਂ ਵਾਲੀਆਂ ਜਿਹੜੀਆਂ ਥਾਵਾਂ ਨੇ, ਉਹਨਾਂ ਦੇ ਗਰਮੀਆਂ ਦੇ ਵਿੱਚੋਂ ਇੱਕ ਦੇ ਲਈ ਟਰੈਕ ਦੇ ਉੱਤੇ ਪਾਇਆ ਜਾ ਰਿਹਾ ਹੈ, ਜੋ ਕਹਿੰਦੇ ਹੈ ਕਿ ਹਵਾਈ ਅੱਡਾ ਅਥਾਰਟੀ ਨਵੇਂ ਪ੍ਰੋਗਰਾਮਾਂ ਅਤੇ ਹੋਰ ਜਿਹੜੀ ਭੀੜ ਭਾੜ ਹੈਗੀ ਹੈ, ਯਾਨੀ ਪ੍ਰੋਗਰਾਮਾਂ ਦੇ ਵਿੱਚ ਜਿਹੜੀ ਯਾਤਰੀਆਂ ਨੇ ਖਾਸ ਕਰਕੇ ਆਉਣਾ ਹੈਗਾ, ਉਹਨਾਂ ਦੇ ਲਈ ਅਸੀਂ ਤਿਆਰੀ ਪੂਰੀ ਕੀਤੀ ਗਈ ਹੈ। ਸੋ ਅਥਾਰਟੀ ਨੇ ਨਵੇਂ ਪ੍ਰੋਗਰਾਮ ਅਤੇ ਪ੍ਰਣਾਲੀਆਂ ਤੇ ਭੀੜ ਦੇ ਲਈ ਤਿਆਰੀ ਕਰ ਰਹੀ ਹੈ, ਤਾਂ ਜੋ ਹਰ ਕਿਸੇ ਨੂੰ ਜਿਹੜੀ ਹੈ ਉਹ ਜਿੰਨੀ ਜਲਦੀ ਹੋ ਸਕੇ ਉਹ ਸਹੂਲਤ ਮਿਲ ਸਕੇ, ਉਹਨਾਂ ਨੂੰ ਬੋਰਡਿੰਗ ਪ੍ਰਕਿਰਿਆ ਚੋਂ ਲੰਘਾਇਆ ਜਾ ਸਕੇ। ਉਹਨਾਂ ਕਿਹਾ ਕਿ ਸਾਡੇ ਜਿਹੜੇ ਕਰਬ ਸਾਈਡ ਸਵਾਗਤ ਪ੍ਰੋਗਰਾਮ ਹੈਗਾ, ਉਸ ਦਾ ਸਵਾਗਤੀ ਇਹ ਪ੍ਰੋਗਰਾਮ ਹੈ, ਉਸ ਨੂੰ ਅਸੀਂ ਹੁਣ ਲਾਂਚ ਕਰ ਰਹੇ ਹਾਂ, ਜਿਸ ਨੂੰ ਅਸੀਂ ਕੁਝ ਮਹੀਨੇ ਤੋਂ ਪਹਿਲਾਂ ਪਾਇਲਟ ਜਿਹੜਾ ਉਹ ਕੀਤਾ ਸੀ, ਜੋ ਹੁਣ ਪੂਰੀ ਤਰ੍ਹਾਂ ਦੇ ਨਾਲ ਕਾਰਜਸ਼ੀਲ ਹੈ। ਸੋ ਜਿਸ ਸਮੇਂ ਤੋਂ ਉਹਨਾਂ ਨੇ ਕਿਹਾ ਕਿ ਤੁਸੀਂ ਉਤਰਦੇ ਹੋ ਹਵਾਈ ਅੱਡੇ ਤੇ, ਤੁਸੀਂ ਸਾਡੇ ਕਰਬ ਜਿਹੜਾ ਹੈ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਉਹ ਸ਼ਾਮਲ ਹੋ, ਯਾਨੀ ਉਸ ਕਰਬ ਦੇ ਉੱਤੇ ਕਦਮ ਰੱਖਦੇ ਹੋ, ਤਾਂ ਸਾਡੇ ਕੋਲ ਤੁਹਾਡੇ ਲਈ ਯਾਨੀ ਮਹਿਮਾਨਾਂ ਦਾ ਅਨੁਭਵ ਪ੍ਰਤੀਨਿਧੀ ਜਿਹੜਾ ਹੈ ਉਹ ਬਾਹਰ ਹੁੰਦੇ ਨੇ, ਜੋ ਸਵਾਲਾਂ ਦੇ ਜਵਾਬ ਦੇਣ ਜਾਂ ਫਿਰ ਤੁਹਾਨੂੰ ਜਿਹੜਾ ਹੈ ਉਹ ਚੈੱਕ ਇਨ ਕਾਊਂਟਰ ਤੱਕ ਪਹੁੰਚਾਉਣ ਦੇ ਵਿੱਚ ਵੀ ਜਿਹੜਾ ਉਹ ਮਦਦ ਕਰਦੇ ਨੇ। ਸੋ ਸਮਿਥ ਨੇ ਕਿਹਾ ਹੈ ਕਿ ਇਹ ਘਰੇਲੂ ਯਾਤਰੀਆਂ ਦੇ ਲਈ ਸਮਾਂ ਬਚਾਉਣ ਵਾਲੀ ਜਿਹੜੀ ਹੈ ਇਹ ਯਾਦਗਾਰੀ ਯਾਤਰਾ ਹੋਵੇਗੀ। ਸੋ ਯਾਤਰੀਆਂ ਦੇ ਲਈ ਸਮਾਂ ਬਚਾਉਣ ਵਾਲਾ ਇਹ ਹੋਵੇਗਾ। ਇਸ ਲਈ ਇਹ ਚੇਤਾ ਕਰਾਉਂਦਾ ਹੈ ਕਿ ਕੈਰੀ ਔਨ ਤਰਲ ਪਦਾਰਥ ਜਿਹੜੇ ਨੇ, ਉਹਨਾਂ ਦੇ ਉੱਤੇ ਹਜੇ ਵੀ 100 ਮਿਲੀਲੀਟਰ ਪਾਬੰਦੀ ਅਜੇ ਵੀ ਲਾਗੂ ਹੈ। ਸਮਿਥ ਨੇ ਕਿਹਾ ਹੈ ਕਿ ਸੁਰੱਖਿਆ ਤੋਂ ਪਾਰ ਹੋਣ ਤੋਂ ਬਾਅਦ ਏਅਰ ਕੈਨੇਡਾ ਦੇ ਨਾਲ ਉਡਾਨ ਭਰਨ ਵਾਲੇ ਯਾਤਰੀ ਨਵੀਂ ਤਕਨਾਲੋਜੀ ਦਾ ਫਾਇਦਾ ਉਠਾ ਕੇ ਬੋਰਡਿੰਗ ਨੂੰ ਤੇਜ਼ ਕਰ ਸਕਦੇ ਨੇ। ਉਹਨਾਂ ਕਿਹਾ ਕਿ ਅਸੀਂ ਬਾਇਓਮੈਟ੍ਰਿਕ ਬੋਰਡਿੰਗ ਅਤੇ ਬਾਇਓਮੈਟ੍ਰਿਕ ਸੁਰੱਖਿਆ ਸਕਰੀਨਿੰਗ ਦੀ ਜਿਹੜੀ ਹੈ ਉਹ ਪੇਸ਼ਕਸ਼ ਕਰ ਰਹੇ ਹਾਂ। ਜਿਹੜੇ ਲੋਕ ਏਅਰ ਕੈਨੇਡਾ ਦੇ ਨਾਲ ਉਡਾਨ ਭਰਨ ਦੀ ਚੋਣ ਕਰਦੇ ਨੇ ਅਤੇ ਉਡਾਨ ਭਰ ਰਹੇ ਨੇ, ਉਹਨਾਂ ਦੀ ਜਿਹੜੀ ਹੈ ਉਹ ਖਾਸ ਕਰਕੇ ਸੁਰੱਖਿਆ ਜਿਹੜੀ ਉਹ ਜ਼ਰੂਰੀ ਹੈ। ਉਹਨਾਂ ਕਿਹਾ ਕਿ ਤੁਸੀਂ ਸਿਰਫ ਜਿਹੜਾ ਉਹ ਸੁਰੱਖਿਆ ਸਕਰੀਨਿੰਗ ਦੇ ਵਿੱਚੋਂ ਲੰਘ ਕੇ ਆਪਣੀ ਉਡਾਨ ਦੇ ਉੱਤੇ ਜਿਹੜਾ ਉਹ ਚੜ੍ਹ ਸਕਦੇ ਹੋ। ਤੁਹਾਡੀ ਬਾਇਓਮੈਟ੍ਰਿਕਸ ਰਾਹੀਂ ਹਰ ਚੀਜ਼ ਜਿਹੜੀ ਹੈ ਉਹ ਪਰਖੀ ਜਾਂਦੀ ਹੈ, ਹਰ ਚੀਜ਼ ਜਿਹੜੀ ਹੈ ਉਸ ਨੂੰ ਟਰੈਕ ਵੀ ਜਿਹੜਾ ਉਹ ਕੀਤਾ ਜਾਂਦਾ ਹੈ ਤੇ ਤੁਸੀਂ ਏਅਰ ਕੈਨੇਡਾ ਐਪ ਰਾਹੀਂ ਇਸ ਦੀ ਚੋਣ ਵੀ ਜਿਹੜੀ ਹੈ ਉਹ ਕਰ ਸਕਦੇ ਹੋ। ਇਹ ਸੱਚਮੁੱਚ ਬਹੁਤ ਵੱਡਾ ਸਮਾਂ ਬਚਾਉਣ ਵਾਲਾ ਜਿਹੜਾ ਹੈ। YVR ਪਿਛਲੀਆਂ ਗਰਮੀਆਂ ਦੇ ਮੁਕਾਬਲੇ ਇਸ ਗਰਮੀਆਂ ਦੇ ਵਿੱਚ ਯਾਤਰੀਆਂ ਦੇ ਵਿੱਚ ਲਗਭਗ 4% ਵਾਧੇ ਅਤੇ 2019 ਦੇ ਵਿੱਚ ਜਿਹੜਾ ਹੈ ਉਹ ਕੋਵਿਡ ਤੋਂ ਪਹਿਲਾਂ ਦੇ ਪੱਧਰਾਂ ਦੇ ਨਾਲੋਂ 1% ਜਿਹੜਾ ਹੈ ਉਹ 1% ਵਾਧੇ ਦੀ ਭਵਿੱਖਬਾਣੀ ਕਰ ਰਿਹਾ ਹੈ। ਸਮਿਥ ਨੇ ਸੁਝਾਅ ਦਿੱਤਾ ਹੈ ਕਿ ਇਸ ਸਾਲ ਯਾਤਰਾ ਦੇ ਤਰੀਕਿਆਂ ਦੇ ਵਿੱਚ ਵੀ ਜਿਹੜਾ ਉਹ ਸਪਸ਼ਟ ਬਦਲਾਅ ਆ ਰਹੇ ਨੇ, ਕਿਉਂਕਿ ਵਧੇਰੇ ਕੈਨੇਡੀਅਨ ਅਮਰੀਕਾ ਤੋਂ ਇਲਾਵਾ ਹੋਰ ਥਾਵਾਂ ਦੀ ਚੋਣ ਵੀ ਕਰਦੇ ਨੇ। ਉਹਨਾਂ ਨੇ ਦੱਸਿਆ ਕਿ ਕੈਨੇਡਾ ਭਰ ਦੇ ਵਿੱਚ ਇਹ ਯਾਤਰਾ ਦੇ ਵਿੱਚ ਵਾਧਾ ਹੋਇਆ ਹੈ ਤੇ ਅਸੀਂ ਆਪਣੇ ਅੰਕੜਿਆਂ ਤੋਂ ਵੀ ਇਹ ਦੇਖ ਰਹੇ ਹਾਂ ਕਿ ਪਹਿਲਾਂ ਦੇ ਨਾਲੋਂ ਜ਼ਿਆਦਾ ਲੋਕ ਘਰੇਲੂ ਤੌਰ ਦੇ ਉੱਤੇ ਯਾਤਰਾ ਕਰ ਰਹੇ ਨੇ। ਸੋ ਨਾਲ ਹੀ ਅੰਤਰਰਾਸ਼ਟਰੀ ਜਿਹੜੀਆਂ ਨੇ ਉਹ ਉਡਾਨਾਂ ਜਿਹੜੀਆਂ ਨੇ, ਅੰਤਰਰਾਸ਼ਟਰੀ ਖਾਸ ਕਰਕੇ ਜਿਹੜੀਆਂ ਮੰਜ਼ਲਾਂ ਦੇ ਉੱਤੇ ਵੀ, ਸੋ ਸਾਡੇ ਕੋਲ ਕਰੂਜ਼ ਸੀਜ਼ਨ ਵੀ ਬਹੁਤ ਵਿਅਸਤ ਹੁੰਦਾ ਹੈ। ਇਸ ਲਈ ਅਮਰੀਕਾ ਜਾਂ ਕੈਨੇਡਾ ਭਰ ਤੋਂ ਵੈਨਕੂਵਰ ਦੇ ਵਿੱਚ ਜਿਹੜਾ ਉਹ ਕਰੂਜ਼ ਦੇ ਉੱਤੇ ਚੜ੍ਹਨ ਦੇ ਲਈ ਆਉਣ ਵਾਲੇ ਯਾਤਰੀਆਂ ਦੀ ਗਿਣਤੀ ਵਧਣ ਦਾ ਇੱਕ ਹੋਰ ਜਿਹੜਾ ਇਹ ਕਾਰਨ ਹੈ। ਸੋ ਉਹਨਾਂ ਨੇ ਕਿਹਾ ਕਿ YVR ਤੋਂ ਰਵਾਨਾ ਹੋਣ ਵਾਲੇ ਯਾਤਰੀਆਂ ਦੇ ਲਈ ਪ੍ਰਮੁੱਖ ਮੰਜ਼ਿਲਾਂ ਪਿਛਲੇ ਸਾਲ ਤੋਂ ਜਿਹੜੀਆਂ ਨੇ ਉਹ ਇਕਸਾਰ ਰਹੀਆਂ ਨੇ ਤੇ YVR ਵਿਖੇ ਗਰਮੀਆਂ ਦੀ ਯਾਤਰਾ ਦਾ ਸਭ ਤੋਂ ਇਹ ਵਿਅਸਤ ਦਿਨ ਸ਼ੁੱਕਰਵਾਰ ਹੈ, ਯਾਨੀ 8 ਅਗਸਤ ਹੋਣ ਦੀ ਉਮੀਦ ਹੈ। ਸਮਿਥ ਨੇ ਅੱਗੇ ਕਿਹਾ ਹੈ ਕਿ ਜਿਹੜੇ ਵੀ ਹੈ, ਉਹਨਾਂ ਕਿਹਾ ਹੈ ਕਿ ਇਸ ਵੀਕਐਂਡ ਨੂੰ ਛੱਡ ਕੇ ਸ਼ੁੱਕਰਵਾਰ ਯਾਤਰਾ ਦੇ ਲਈ ਸਭ ਤੋਂ ਵਿਅਸਤ ਦਿਨਾਂ ਦੇ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ ਤੇ ਇਹ ਤਕਨੀਕੀ ਤੌਰ ਦੇ ਉੱਤੇ ਲੌਂਗ ਵੀਕਐਂਡ ਨਹੀਂ ਹੈ ਤੇ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਜਿਹੜੇ ਲੋਕ ਸੋਮਵਾਰ ਨੂੰ ਛੁੱਟੀ ਲੈਣ ਦੀ ਸੰਭਾਵਨਾ ਰੱਖਦੇ ਨੇ ਤੇ ਇਸ ਦਾ ਸਬੂਤ ਇਸ ਵੀਕਐਂਡ ਦਾ ਸਭ ਤੋਂ ਵਿਅਸਤ ਦਿਨ ਹੋਣ ਕਰਕੇ ਮਿਲਦਾ ਹੈ, ਛੁੱਟੀ ਹੋਣ ਕਰਕੇ। ਸੋ ਉਹ ਕਹਿੰਦੇ ਨੇ ਕਿ YVR ਵਿਖੇ ਦਿਨ ਦਾ ਸਭ ਤੋਂ ਵਿਅਸਤ ਸਮਾਂ ਜਿਹੜਾ ਉਹ ਸਵੇਰੇ 6 ਵਜੇ ਤੋਂ 9 ਵਜੇ ਅਤੇ ਦੁਪਹਿਰ 1 ਵਜੇ ਤੋਂ 3 ਵਜੇ ਤੱਕ ਅਤੇ ਫਿਰ ਸ਼ਾਮ ਨੂੰ ਬਾਅਦ ਵਿੱਚ ਜਿਹੜਾ ਉਹ ਸ਼ਾਮ ਨੂੰ ਬਾਅਦ ਵਿੱਚ ਹੁੰਦਾ ਹੈ। ਇਹ ਉਦੋਂ ਹੁੰਦਾ ਹੈ ਜਦੋਂ ਲੋਕ ਲੰਮੀ ਦੂਰੀ ਦੀਆਂ ਉਡਾਨਾਂ ਅਤੇ ਰੈੱਡ ਆਈ ਉਡਾਨਾਂ ਦੇ ਲਈ ਜਾ ਰਹੇ ਹੁੰਦੇ ਨੇ। ਇਸ ਲਈ YVR ਵਿਖੇ ਸ਼ਾਮ ਜਿਹੜੀ ਹੈ ਉਹ YVR ਵਿਖੇ ਸ਼ਾਮ 7 ਵਜੇ ਤੋਂ ਜਿਹੜਾ ਉਹ ਜਿਹੜਾ ਸਮਾਂ ਹੈ 11 ਵਜੇ ਤੱਕ ਦਾ, ਉਹ ਸਾਡੇ ਲਈ ਇੱਕ ਹੋਰ ਕਾਫੀ ਵਿਅਸਤ ਸਮਾਂ ਹੁੰਦਾ ਹੈ। ਜਿਵੇਂ ਜਿਵੇਂ ਗਰਮੀਆਂ ਦਾ ਮੌਸਮ ਵੱਧਦਾ ਜਾ ਰਿਹਾ, ਸਮਿਥ ਯਾਤਰੀਆਂ ਨੂੰ ਅਤੇ ਪਹਿਲਾਂ ਤੋਂ ਯੋਜਨਾ ਬਣਾਉਣ ਵਾਲਿਆਂ ਲਈ ਉਤਸ਼ਾਹਿਤ ਉਹਨਾਂ ਨੂੰ ਕਰ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।